ਅਸੀਂ ਅੱਜ ਲੈ ਕੇ ਆ ਗਏ ਹਾਂ ਨਵਾਂ ਵਲੌਗ। ਤੇ ਇਹ ਕੀ ਕਰਨ ਲੱਗੇ ਆਪਾਂ ਅੱਜ?
ਅੱਜ ਗਾਇਸ ਆਪਾਂ ਸ਼ਰਦਾਈ ਬਣਾਉਣ ਲੱਗੇ ਆ।
ਸਰਦਾਈ?
ਹਾਂਜੀ।
ਅੱਛਾ, ਪੀਣ ਵਾਸਤੇ?
ਹਾਂਜੀ।
ਠੀਕ ਆ। ਤੇ ਲਓ ਜੀ, ਅਸੀਂ ਬਣਾਉਣ ਲੱਗੇ ਆ ਸਰਦਾਈ।
ਉਹ ਹਜੇ ਮੁੰਡਾ ਸਮਾਨ ਲੈਣ ਗਿਆ।
ਤੇ ਲ- ਬਦਾਮ ਤੇ ਜਵੈਣ, ਸੌਂਫ, ਸੌਂਫ ਤੇ ਖਸਖਸ ਹਨਾ।
ਹੂੰ, ਸੌ ਸੌ। ਹੂੰ। ਤੇ ਉਹ ਹਜੇ ਲੈਣ ਗਿਆ ਮੁੰਡਾ ਸਮਾਨ।
ਤੇ ਹੋਰ ਇਹ 'ਚ ਕੀ ਪਊਗਾ? ਦੁੱਧ?
ਹੂੰ, ਕਾਲੀਆਂ ਮਿਰਚਾਂ ਤੇ ਹੋਰ ਕਾਲੀਆਂ ਮਿਰਚਾਂ ਪੈਣ ਵਾਲੀਆਂ ਬਸ।
ਹਾਂ, ਦੁੱਧ।
ਤੇ ਬਾਅਦ ਚ ਜਦੋਂ ਛਾਨਣਾ ਕਰਨਾ, ਬਾਅਦ ਚ ਦੁੱਧ ਪਾਉਣਾ ਵਿੱਚ, ਨਾਲੇ ਪਾਣੀ।
ਅੱਛਾ ਅੱਛਾ, ਚਲੋ ਤੁਹਾਨੂੰ ਦਿਖਾਉਂਦੇ ਆ ਜੀ ਸਰਦਾਈ ਤੇ ਪੀ ਕੇ ਤੁਹਾਨੂੰ ਸਵਾਦ ਵੀ ਦੱਸਾਂਗੇ ਕਿਵੇਂ ਦੀ ਬਣੀ ਹੈ। ਤੇ ਬਲੌਗ ਨਾਲ ਜੁੜੇ ਰਹੋ ਸਾਰੇ। ਤੇ ਵੀਡੀਓ ਚੰਗੀ ਲੱਗੀ ਤਾਂ like, comment,
like, share, subscribe, comment ਜ਼ਰੂਰ ਕਰਿਓ ਗਾਇਸ, ਜੇ ਤੁਹਾਨੂੰ ਵਧੀਆ ਲੱਗੂਗਾ ਵਲੋਗ ਸਾਡਾ। ਸਾਡੀਆਂ ਕਾਲੀਆਂ ਮਿਰਚਾਂ ਤੇ ਹੁਣ ਕਰਦੇ ਆਪਾਂ ਇਹਨੂੰ ਰਗੜਦੇ ਆ।
ਚੱਲ ਰਗੜੋ ਫਿਰ, ਕਰੋ ਸਟਾਰਟ।
ਚਲੋ ਫਿਰ ਪੁੰਜੇ ਚਟਾਈ ਲਿਆਓ।
ਚਟਾਈ ਤੇ ਉਹ ਘਰੋਂ ਫੜ ਲਿਆ ਚਟਾਈ, ਜਾ ਅੰਦਰੋਂ ਲੈ ਆ ਚਟਾਈ।
ਜਾ।
ਲਓ ਜੀ, ਰਗੜਨਾ ਇਹਨਾਂ ਹੁਣ ਕਰਤਾ ਚਾਲੂ। ਤੇ ਤੁਹਾਨੂੰ ਦੱਸਦੇ ਆ ਕਿੱਦਾਂ ਦੀ ਬਣਦੀ ਆ ਸਰਦਾਈ। ਤੇ ਨਾਲੇ ਕਿੰਨਾ ਟਾਈਮ ਲੱਗੂ ਇਹਨੂੰ?
ਇਹਨੂੰ ਹਜੇ ਲੱਗਣਾ ਬੜਾ ਟਾਈਮ।
ਤੇ ਤਾਂ ਵੀ ਕਿੰਨਾ ਟਾਈਮ?
ਕੋਈ ਨਹੀਂ, ਵਲੌਗ ਦੇ ਨਾਲ ਗਾਇਸ ਜੁੜੇ ਰਹੋ, ਤੁਹਾਨੂੰ ਸਾਰਾ ਦਿਖਾ ਦਾਂਗੇ ਕਿੱਦਾਂ ਦੀ ਬਣਦੀ ਆ।
ਅੱਛਾ, ਇੱਦਾਂ ਰਗੜਨਾ ਪੈਣਾ ਇਹਨੂੰ ਪਹਿਲਾਂ।
ਹਾਂਜੀ।
ਅੱਛਾ, ਇਹਨੂੰ ਪਹਿਲਾਂ ਰਗੜਨਾ ਇੱਦਾਂ ਹਨਾ। ਹੋਰ ਹੋਰ ਕੀ ਪਾਉਣਾ ਇਹ 'ਚ ਸਮਾਨ?
ਹੋਰ ਬਸ ਦੁੱਧ ਹੀ ਪੈਣਾ, ਤੇ ਜਦੋਂ ਇਹਨੂੰ ਛਾਨਣਾ ਉਦੋਂ ਦੁੱਧ ਪਾਉਣਾ, ਤੇ ਨਾਲੇ ਸ਼ੱਕਰ ਪਾਉਣੀ ਆ।
ਸ਼ੱਕਰ ਪਾਉਣੀ ਆ।
ਹਾਂਜੀ।
ਠੀਕ ਹੈ, ਠੀਕ। ਵਿਖਾਉਂਦੇ ਆ ਜੀ ਤੁਹਾਨੂੰ ਕੀ ਕਰਦੇ ਅੱਜ ਇਹ। ਜੁੜੇ ਰਹੋ ਵਲੋਗ ਨਾਲ। ਬੜੀ ਸੋਹਣੀ ਨਾ ਖੁਸ਼ਬੂ ਆਉਣ ਲੱਗ ਪਈ।
ਹਾਂਜੀ। ਵੇਖਿਓ ਕਿ ਜਦੋਂ ਪੂਰੀ ਤਿਆਰ ਹੋ ਕੇ ਬਣਦੀ ਕਿੰਨੀ ਸਵਾਦ ਲੱਗਦੀ।
ਨਕਸ਼ ਵੀ ਆ ਗਿਆ ਜੀ। ਤੂੰ ਕੀ ਪੀਣ ਡਿਆ ਨਕਸ਼? ਚਾਹ ਪੀਣ ਡਿਆ? ਤੂੰ ਰਗੜਨੀ ਹੁਣ? ਤੈਨੂੰ ਜਾਚ ਆ? ਰਗੜ ਲੇਗਾ? ਅੱਛਾ, ਕੰਧ ਦੀ ਕੰਧ ਦੀ ਸਪੋਰਟ ਲਾ ਕੇ ਹਨਾ।
ਆ ਇੱਥੇ ਆ ਕੱਢ।
ਨਹੀਂ, ਇਹਦੇ ਕੋਲ ਨਹੀਂ ਗੱਲ ਬਣਨੀ। ਹੈਂ,
ਆਉਂਦੀ ਆ ਨੂੰ ਇਹਨੇ ਕਦੀ ਰਗੜੀ ਨਹੀਂ ਨਾ।
ਹੈਂ, ਕਿੰਨਾ ਕੁ ਪਾਣੀ ਲਾਉਣਾ ਵਾ?
ਮਾੜਾ ਜਿਹਾ।
ਮੱਖੀਆਂ ਡਾਓ ਉੱਤੋਂ ਇਹਦੇ। ਫੇਰ ਕੀ ਕਰਨਾ? ਆਹ ਜਿਹੜੀ ਖੰਡ ਆ, ਇਹਦਾ ਇਹਦਾ ਕੀ ਬਣਾਉਣਾ? ਚਾਣੀ ਬਣਾਉਣਾ ਖੰਡ ਦੀ ਚਾਣੀ?
ਹਾਂਜੀ, ਚਾਣੀ ਆ
ਹਾਂਜੀ, ਚਾਹੀਦੀ
ਅੱਛਾ
ਰਗੜੇ ਦੇ ਵਿੱਚ ਪਾ- ਛਾਣ ਕੇ ਪਾਵਾਂਗੇ ਨਾ।
ਇੱਧਰ ਗੁਲਾਬ ਜਾਮੁਨ।
ਅੱਛਾ, ਫੇਰ ਪੈ ਜਾਣੀ ਇਹਦੇ ਵਿੱਚ, ਹਨਾ?
ਹੁਣ ਫਿਰ ਰਗੜੀਏ।
ਠੀਕ। ਹੁਣ ਗਿੱਲਾ ਹੋ ਗਿਆ।
ਆ ਵੇਖੋ ਪੂਰੀ ਤਰ੍ਹਾਂ। ਬਾਬੇ ਵਾਲਾ ਡੰਡਾ ਲਿਆਉਣਾ ਚਾਹੀਦਾ ਸੀ।
ਸੰਗਤ ਜੀ, ਮੈਂ ਝੂਠ ਨਹੀਂ ਬੋਲਦਾ। ਆ ਇੱਕ
ਆ ਜੇ ਬਲੈਕ
ਆ ਇਹ ਡੋਬਰਮੈਨ,
ਆ ਜੇ ਬਲੈਕ ਬੋਰਡ।
ਇਹਦਾ ਮੈਂ
ਤੇ ਗਾਇਸ, ਆਪਣੀ ਆ ਸ਼ਰਦਾਈ ਬਣ ਕੇ ਤਿਆਰ ਹੈ ਤੇ ਤੁਹਾਨੂੰ ਦੱਸਦੇ ਆ ਪੀ ਕੇ ਕਿੱਦਾਂ ਦੀ ਬਣਦੀ ਆ। ਤੇ ਆ ਆਪਣੇ ਰੈਡੀ ਸਾਹਿਬ ਤੇ ਆ ਨਿਤਿਨ।
ਆਣੇ ਡੋਬਰਮੈਨ, ਆਏ ਡੋਬਰਮੈਨ।
ਤੇ ਚਲੋ
ਲਓ ਜੀ, ਸਰਦਾਈ ਬਣ ਕੇ ਹੋ ਗਈ ਤਿਆਰ ਤੇ ਹੁਣ ਕੀ ਕਰਨ ਲੱਗੇ? ਪੁੰਨ ਲੱਗੇ?
ਅੱਜ ਸ਼ਾਨ ਕਰਨ ਲੱਗੇ।
ਛਾਣਨੀ ਇਹਦੇ।
ਉਹ ਭਾਈ, ਕਿੱਥੇ ਤੁਹਾਡੇ ਪੈਰ, ਕਿੱਥੇ ਦਾ? ਚੱਲ ਫੜ ਉਧਰੋਂ।
ਓਏ, ਟਿਕਦਾ ਲਾਉਂਦੀ ਆ। ਦੇਸੀ ਘਿਓ ਨਿਕਲ ਡਿਆ ਹੈ। ਜਾ ਕੁੰਡਾ ਤੋਂ। ਗਾਇਸ, ਸਾਡੀ ਸ਼ਰਦਾਈ ਬਣ ਗਈ ਆ ਤੇ ਆਪਾਂ ਪੀਣ ਡਏ ਤੇ ਪੂਰੀ ਸਵਾਦ ਬਣੀ ਆ।
ਹੁਣ ਮੁੱਕਣੇ ਵਾਲੀਆਂ
ਕਿੱਦਾਂ ਬਣੀ ਆ ਉਹ?
ਬਹੁਤ ਟੇਸਟੀ ਬਣੀ ਹੈ ਗਾਇਸ।
ਨਹੀਂ
ਪੁਣੇ ਕੋਲ
ਕਿੱਦਾਂ ਦੀ ਬਣੀ?
ਆਦਾ ਬਾਕੀ ਸਾਰੇ ਠੀਕ।
ਗਾਇਸ, ਬਹੁਤ ਟੇਸਟੀ ਹੈ, ਬਹੁਤ ਹੀ ਅੱਛੀ ਹੈ, ਠੰਡੀ ਠੰਡੀ।
ਤੇ ਸ਼ਾਮੀ ਅਸੀਂ ਹੁਣ ਆਏ ਆ ਜੀ ਨਕਸ਼ ਨੂੰ ਲੈ ਕੇ। ਉਹ ਵੇਖੋ, ਬੱਚੇ ਲਾ ਰਹੇ ਦੌੜਾਂ ਤੇ ਨਕਸ਼ ਵੀ ਉਹਨਾਂ ਦੇ ਨਾਲ ਹੀ ਕਰ ਰਿਹਾ ਕਸਰਤ। ਤੇ ਕਿੱਦਾਂ ਦਾ ਲੱਗਾ ਸੀ ਤੁਹਾਨੂੰ ਵਲੌਗ? ਲਾਈਕ ਕਮੈਂਟ ਜ਼ਰੂਰ ਕਰਨਾ ਜੀ, ਸਾਨੂੰ ਦੱਸਣਾ ਵੀ ਤੁਹਾਨੂੰ ਕਿਵੇਂ ਦਾ ਲੱਗਾ ਸਾਡਾ ਅੱਜ ਦਾ ਵਲੌਗ। ਤੇ ਜੇ ਚੰਗਾ ਲੱਗਾ ਤਾਂ ਵੀਡੀਓ ਨੂੰ ਸ਼ੇਅਰ ਵੀ ਕਰਨਾ ਜੀ, ਕਮੈਂਟ ਵੀ ਕਰਨਾ ਜੀ ਤੇ ਲਾਈਕ ਵੀ ਕਰਨਾ ਜੀ। ਤੇ ਮਿਲਾਂਗੇ ਜੀ ਤੁਹਾਨੂੰ ਹੁਣ ਨਵੇਂ ਵਲੌਗ 'ਚ। ਇਹਨੂੰ ਵੀਡੀਓ ਨੂੰ ਸ਼ੇਅਰ ਕਰਨਾ ਜੀ, ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਜੀ। ਤੇ ਮਿਲਾਂਗੇ ਜੀ ਤੁਹਾਨੂੰ ਨਵੇਂ ਵਲੌਗ 'ਚ। Bye bye.